ਹਰ ਬੰਦਾ ਕਹਿੰਦਾ ਵੀ ਮੈਂ ਯਾਰ ਬਹੁਤ ਅਧਿਆਤਮਿਕ ਹਾਂ ਜਾਂ ਮੈਂ ਰੱਬ ਦੇ ਬਹੁਤ ਨੇੜੇ ਹਾਂ।
ਹਾਂਜੀ। ਗੰਗਾ ਜੋ ਹੈ ਉਹ ਤਨ ਦੇ ਪਾਪ ਧੋਂਦੀ ਹੈ, ਪਰ ਮਨ ਦੇ ਨਹੀਂ।
ਹੂੰ।
ਅਸਲ 'ਚ ਜ਼ਿਆਦਾ ਲੋਕ ਮਨ ਦੇ ਪਾਪ ਕਰਦੇ ਨੇ।
ਕੀ ਲੱਗਦਾ ਕਲਯੁਗ ਦੇ ਯੁੱਗ 'ਚ ਇਹੋ ਜਿਹਾ ਅੱਜ ਕੱਲ੍ਹ ਚਾਰੇ ਪਾਸੇ ਪਾਪ ਆ, ਝੂਠ ਆ, ਹਜੇ ਹੈ ਲੋਕ ਕਲਯੁਗ 'ਚ?
ਜਦੋਂ ਦੇਖੋ ਆਪਣਾ ਬਾਹਰੀ ਰੂਪ ਇੰਨਾ ਸੋਹਣਾ ਹੋ ਸਕਦਾ ਤਾਂ ਫਿਰ ਆਪਣਾ ਅੰਦਰ ਕਿਉਂ ਨਹੀਂ ਹੋ ਸਕਦਾ? ਦੂਸਰੇ ਵੱਲ ਦੇਖ ਕੇ ਜ ਜੈਲਸੀ ਫੀਲ ਕਰਨਾ, ਹੈ ਨਾ, ਉਹਦੇ ਇੰਨਾ ਕੁਛ ਹੋ ਗਿਆ, ਮੇਰੇ ਹੋ ਨਹੀਂ ਰਿਹਾ। ਇਹ ਸਾਰੀਆਂ ਚੀਜ਼ਾਂ ਜਦੋਂ ਅਸੀਂ ਛੱਡ ਦਾਂਗੇ ਤਾਂ ਆਪਣੇ ਆਪ।
ਹਰ ਬੰਦਾ ਕਹਿੰਦਾ ਵੀ ਮੈਂ ਯਾਰ ਬਹੁਤ ਅਧਿਆਤਮਿਕ ਹਾਂ ਜਾਂ ਮੈਂ ਰੱਬ ਦੇ ਬਹੁਤ ਨੇੜੇ ਹਾਂ।
ਹਾਂਜੀ।
ਕੀ ਸਿੰਪਟਮ ਹੁੰਦੇ ਨੇ ਅਧਿਆਤਮਿਕ ਬੰਦੇ ਦੇ?
ਦੇਖੋ, ਜਿਹੜਾ ਮਤਲਬ ਰੋਜ਼ਾਨਾ ਪੂਜਾ ਪਾਠ ਕਰਦਾ ਜਾਂ ਜੋ ਵੀ ਸਪਿਰਚੁਅਲਿਟੀ ਵੱਲ ਹੈ, ਉਹਦੇ ਮਤਲਬ ਇੱਕ ਤਾਂ ਫੇਸ ਤੋਂ ਪਤਾ ਲੱਗ ਜਾਂਦਾ ਕਿ ਉਹ ਸਪਿਰਚੁਅਲ ਹੈ, ਕਿਉਂਕਿ ਉਹਦੇ ਫੇਸ 'ਤੇ ਅਲੱਗ ਹੀ ਅਟਰੈਕਸ਼ਨ ਅਟਰੈਕਸ਼ਨ ਕਹਿ ਸਕਦੇ ਹਾਂ, ਚਮਕ ਵੀ ਕਹਿ ਸਕਦੇ ਹਾਂ ਮਤਲਬ।
ਹੂੰ। ਚਮਕ ਹੁੰਦੀ? ਹੂੰ।
ਅਤੇ ਇੱਕ ਉਹਦੀ ਜੋ ਏਜ ਹੈ ਉਹ ਬਹੁਤ ਸਲੋਅ ਹੁੰਦੀ ਹੈ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ।
ਹੂੰ।
ਅਤੇ ਜਿਵੇਂ ਹੁਣ ਤੁਸੀਂ ਮਤਲਬ ਮੰਨ ਕੇ ਚੱਲੋ ਕਿ ਜੋ ਮੀਰਾ ਸੀ ਨਾ, ਉਹ ਕਲਯੁੱਗ ਦੇ ਟਾਈਮ 'ਚ ਹੀ ਸੀ।
ਹੂੰ।
ਅਤੇ ਉਹਨੇ ਵੀ ਦੇਖ ਲਓ ਮਤਲਬ ਕ੍ਰਿਸ਼ਨ ਨੂੰ ਬੁਲਾਇਆ, ਹੈ ਨਾ, ਅਤੇ ਉਹਦੇ ਕਹਿਣ 'ਤੇ ਕ੍ਰਿਸ਼ਨ ਆਏ।
ਹੂੰ।
ਅਤੇ ਇਹ ਵੀ ਮਤਲਬ ਇੱਕ ਭਗਤੀ ਹੀ ਹੈ ਨਾ। ਅਤੇ ਦੇਖੋ ਮਤਲਬ ਜਦੋਂ ਆਪਾਂ ਖਾਣਾ ਖਾਂਦੇ ਹਾਂ ਤਾਂ ਉਹ ਖਾਣਾ ਜਦੋਂ ਆਪਾਂ ਭਗਤੀ ਦੇ ਵੇ ਨਾਲ ਬਣਾਉਂਦੇ ਹਾਂ ਅਤੇ ਉਸਨੂੰ ਖਾਂਦੇ ਹਾਂ ਤਾਂ ਉਹ ਪ੍ਰਸ਼ਾਦ ਬਣਦਾ।
ਹੂੰ।
ਜੇ ਉਹ ਪਾਣੀ ਪੀਂਦੇ ਹਾਂ ਤਾਂ ਉਹ ਜਲ ਬਣਦਾ, ਹੈ ਨਾ।
ਜਲ ਬਣ ਜਾਂਦਾ,
ਜਦੋਂ ਆਪਾਂ ਕਿਸੇ ਦੀ ਸੇਵਾ ਕਰਦੇ ਹਾਂ, ਜਿਹੜੇ ਉਹ ਕਰਮ ਨੇ ਉਹ ਫਿਰ ਉਹ ਸੇਵਾ 'ਚ ਤਬਦੀਲ ਹੋ ਜਾਂਦੇ ਨੇ।
ਬਦਲ ਜਾਂਦੇ ਨੇ।
ਹਾਂਜੀ।
ਕੀ ਲੱਗਦਾ ਕਲਯੁਗ ਦੇ ਯੁੱਗ 'ਚ ਇਹੋ ਜਿਹਾ ਅੱਜ ਕੱਲ੍ਹ ਚਾਰੇ ਪਾਸੇ ਪਾਪ ਆ, ਝੂਠ ਆ, ਹਜੇ ਹੈ ਲੋਕ ਕਲਯੁਗ 'ਚ?
ਬਿਲਕੁਲ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮੀਰਾ ਕਲਯੁੱਗ ਦੇ ਟਾਈਮ 'ਚ ਹੀ ਸੀ, ਹੈ ਨਾ।
ਹੂੰ।
ਉਹਨੇ ਵੀ ਭਗਤੀ ਕੀਤੀ, ਬਸ ਇੱਕ ਆਪਣੇ ਅੰਦਰ ਉਹ ਅਟਰੈਕਸ਼ਨ ਹੋਣੀ ਚਾਹੀਦੀ ਆ ਅਤੇ ਉਹ ਆਪਣੇ ਅੰਦਰ ਇੱਕ ਹੋਣਾ ਚਾਹੀਦਾ ਕਿ ਮਤਲਬ ਜਾਂ ਹੱਠ ਕਹਿ ਲਓ ਜਾਂ ਫਿਰ ਕੁਛ ਵੀ ਕਹਿ ਲਓ ਕਿ ਮਤਲਬ ਅਸੀਂ ਭਗਵਾਨ ਨੂੰ ਮਿਲਣਾ ਜਾਂ ਬੁਲਾਉਣਾ, ਅਤੇ ਉਹ ਆਉਂਦੇ ਵੀ ਨੇ, ਉਹ ਸੁਣਦੇ ਵੀ ਨੇ ਅਤੇ ਉਹ ਆਪਾਂ ਨੂੰ ਫੀਲ ਵੀ ਹੁੰਦੇ ਨੇ।
ਹੂੰ।
ਕਦੀ ਸੁਪਨੇ 'ਚ ਆ ਕੇ, ਕਦੀ ਵੈਸੇ ਕਿਸੇ ਹੋਰ ਗਰੀਬ ਇਨਸਾਨ ਦੇ ਰੂਪ 'ਚ ਜਾਂ ਕਿਤੇ ਵੀ, ਮਤਲਬ ਉਹ ਜ਼ਰੂਰ ਆਪਣੇ ਭਗਤ ਨੂੰ ਕਿਤੇ ਨਾ ਕਿਤੇ ਮਿਲਦੇ ਨੇ।
ਅੰਦਰ ਵੀ ਇਹੋ ਜਿਹੀਆਂ ਤਬਦੀਲੀਆਂ ਆਉਂਦੀਆਂ ਨੇ?
ਬਿਲਕੁਲ ਆਉਂਦੀਆਂ ਨੇ, ਕਿਉਂਕਿ ਜਦੋਂ ਦੇਖੋ ਆਪਣਾ ਬਾਹਰੀ ਰੂਪ ਇੰਨਾ ਸੋਹਣਾ ਹੋ ਸਕਦਾ ਤਾਂ ਫਿਰ ਆਪਣਾ ਅੰਦਰ ਕਿਉਂ ਨਹੀਂ ਹੋ ਸਕਦਾ?
ਹੂੰ।
ਉਹ ਵੀ ਹੋ ਸਕਦਾ ਨਾ, ਕਿਉਂਕਿ ਜਦੋਂ ਆਪਾਂ ਅਧਿਆਤਮਿਕ ਵੱਲ ਹਾਂ ਤਾਂ ਆਪਣੇ ਅੰਦਰ ਕਦੇ ਵੀ ਕਿਸੇ ਵੀ ਇਨਸਾਨ ਲਈ ਬੁਰਾ ਸੋਚਣਾ ਮਤਲਬ ਇੱਕ ਤਰ੍ਹਾਂ ਦਾ ਪਾਪ ਹੀ ਹੋਊਗਾ।
ਹੂੰ।
ਜਿਵੇਂ ਹੁਣ ਕਿਹਾ ਜਾਂਦਾ ਕਿ ਗੰਗਾ ਜੋ ਹੈ ਉਹ ਤਨ ਦੇ ਪਾਪ ਧੋਂਦੀ ਹੈ, ਪਰ ਮਨ ਦੇ ਨਹੀਂ।
ਹੂੰ।
ਅਸਲ 'ਚ ਜ਼ਿਆਦਾ ਲੋਕ ਮਨ ਦੇ ਪਾਪ ਕਰਦੇ ਨੇ, ਮਤਲਬ ਮਨ 'ਚ ਸੋਚਦੇ ਨੇ ਉਹਨੇ ਆਹ ਕਰ ਲਿਆ, ਮੈਂ ਪਿੱਛੇ ਰਹਿ ਗਿਆ। ਮਤਲਬ ਇਹੋ ਜਿਹੀਆਂ ਚੀਜ਼ਾਂ ਨੂੰ ਜਦੋਂ ਲੋਕ ਛੱਡ ਦੇਣਗੇ ਨਾ, ਕਿ ਮਤਲਬ ਦੂਸਰੇ ਵੱਲ ਦੇਖ ਕੇ ਜ ਜੈਲਸੀ ਫੀਲ ਕਰਨਾ, ਹੈ ਨਾ, ਉਹਦੇ ਇੰਨਾ ਕੁਛ ਹੋ ਗਿਆ, ਮੇਰੇ ਹੋ ਨਹੀਂ ਰਿਹਾ।
ਹੂੰ।
ਇਹ ਸਾਰੀਆਂ ਚੀਜ਼ਾਂ ਜਦੋਂ ਅਸੀਂ ਛੱਡ ਦਾਂਗੇ ਤਾਂ ਆਪਣੇ ਆਪ।